ਅ, ਸਾਥੀਓ, ਸ਼ੰਭੂ ਬਾਰਡਰ ਤੇ ਖੜੇ ਆ ਟਰੈਕਟਰ ਟਰਾਲੀਆਂ ਦੇ ਵਿੱਚ ਕਿਸਾਨ ਭਰਾ, ਕਿਉਂਕਿ ਆਥਣ ਦਾ ਟਾਈਮ ਹੋ ਗਿਆ, ਅੱਠ ਵਜੇ ਦੇ ਕਰੀਬ ਦਾ ਸਮਾਂ, ਅੱਜ ਸਵੇਰ ਦੇ ਇਹ ਆਏ ਆ। ਜੋ ਇੱਥੇ ਘਟਨਾਵਾਂ ਹੋਈਆਂ ਸਭ ਨੇ ਮੀਡੀਆ ਦੇ ਜ਼ਰੀਏ ਤੁਸੀਂ ਵੇਖੀਆਂ। ਸਾਡੇ ਨਾਲ ਇੱਕ ਨੌਜਵਾਨ ਵੀਰ ਆ, ਬਰਨਾਲੇ ਸਮਰਾਲੇ ਵੱਲ ਦਾ ਹੈ, ਇੱਧਰ ਆਪਣੇ ਲੁਧਿਆਣੇ ਸਾਈਡ ਦਾ। ਹੱਥ 'ਚ ਇਹਨਾਂ ਦੇ ਅੱਥਰੂ ਗੈਸ ਦੇ ਗੋਲੇ ਵਾਲਾ ਉਹ ਬੰਬ ਫੜਿਆ ਹੋਇਆ, ਸਿਰ ਤੇ ਪੱਟੀ ਬੰਨੀ ਹੋਈ ਆ, ਜ਼ਖਮੀ ਹੋਇਆ, ਸੱਟਾਂ ਲੱਗੀਆਂ। ਨਾਲ ਭਰਾ ਸਾਥੀ ਹੋਰ ਵੀ ਆ, ਇਹਨਾਂ ਤੋਂ ਜਾਣਦੇ ਆ। ਵੀਰ, ਕੀ ਸਾਰੀ ਗੱਲਬਾਤ ਹੋਈ?
ਦੇਖੋ ਜੀ, ਇਹ ਜੋ ਕਰ ਰਹੇ ਨੇ ਸਾਡੇ ਨਾਲ ਕਰ ਰਹੇ ਨੇ ਧੱਕਾ। ਅਸੀਂ ਕਹਿੰਦੇ ਆ ਵੀ ਸਾਨੂੰ ਦਿੱਲੀ ਜਾਣ ਦਿਓ। ਇਹ ਸਾਨੂੰ ਜ਼ਿਆਦਾ ਹੁਣ ਤੰਗ ਕਰਨ ਲੱਗੇ ਹੋਏ ਨੇ, ਸਾਡੇ ਅੱਥਰੂ ਗੈਸ ਦੇ ਗੋਲੇ ਮਾਰਦੇ ਨੇ, ਕਦੇ ਕੁਛ ਕਰਦੇ ਨੇ। ਸਾਡੇ ਕਈ ਨੌਜਵਾਨਾਂ ਦੇ ਇਹ- ਇਹਨਾਂ ਨੇ ਗੋਲੀਆਂ ਮਾਰੀਆਂ, ਉਹ ਵੀ ਅਸੀਂ ਝੱਲ ਰਹੇ ਹਾਂ। ਪਰ ਅਸੀਂ ਆਪਣੇ ਕਾਨੂੰਨ ਜਿਵੇਂ ਇਹ ਕਰ ਰਹੇ ਨੇ ਸਾਡੇ ਨਾਲ ਧੱਕਾ, ਅਸੀਂ ਦਿੱਲੀ ਪਹੁੰਚਣਾ ਹੀ ਪਹੁੰਚਣਾ। ਜੋ ਸਾਨੂੰ ਕੁਛ ਸੰਘਰਸ਼ ਜਿੰਨਾ ਮਰਜ਼ੀ ਕਰਨਾ ਪੈ ਜਾਵੇ, ਅਸੀਂ ਦਿੱਲੀ ਪਹੁੰਚਾਂਗੇ। ਮੋਦ
ਅੱਜ ਕਹਿੰਦੇ ਕਿਸਾਨ ਬਹੁਤ ਜ਼ਿਆਦਾ ਫੱਟੜ ਹੋਏ ਆ।
ਹਾਂਜੀ, ਬਹੁਤ ਜ਼ਿਆਦਾ ਹੋਏ ਨੇ ਜੀ।
ਕਿਸ ਤਰ੍ਹਾਂ ਦਾ ਸੀਗਾ ਸਾਰਾ, ਵੀ ਗੱਲ ਕਿੱਥੋਂ ਵਧੀ, ਉਹਨਾਂ ਨੇ ਇੱਕਦਮ ਹੀ ਗੋ-
ਉਹ ਇੱਕ ਅਸੀਂ ਸਾਢੇ ਗਿਆਰਾਂ ਵਜੇ ਉਹਨਾਂ ਨੇ ਪਹਿਲਾਂ ਗੋਲੀ ਚਲਾਉਣੀ ਸ਼ੁਰੂ ਕਰਤੀ ਜੀ। ਅਸੀਂ ਕਹਿੰਦੇ ਸੀ ਸਾਨੂੰ ਜਾਣ ਦਿਓ, ਉਹ ਕਹਿੰਦੇ ਅਸੀਂ ਜਾਣ ਨਹੀਂ ਦੇਣਾ। ਜੋ ਸਰਕਾਰ ਆ, ਚਲੋ ਆਪਾਂ ਨੂੰ ਪਤਾ ਮੋਦੀ ਸਰਕਾਰ ਸਾਡੇ ਨਾਲ ਧੱਕਾ ਬਿਲਕੁਲ ਕਰ ਰਹੀ ਆ, ਸਭ ਨੂੰ ਪਤਾ। ਕਿਸਾਨ ਇੰਨੇ ਖੜੇ ਨੇ, ਉਹ ਪਾਗਲ ਥੋੜੀ ਨੇ ਜੀ, ਆਪਣੇ ਹੱਕਾਂ ਲਈ ਆਏ ਨੇ। ਅਸੀਂ ਆਪਣਾ ਹੱਕ ਲੈਣਾ, ਸਾਨੂੰ ਕੋਈ ਉਹ ਨਹੀਂ ਹੈਗਾ। ਅਸੀਂ ਦਿੱਲੀ ਪਹੁੰਚਣਾ ਹੀ ਪਹੁੰਚਣਾ, ਅਸੀਂ ਆਪਣਾ ਹੱਕ ਲੈ ਕੇ ਹੀ ਆਵਾਂਗੇ। ਸਾਨੂੰ ਕੁਝ ਵੀ ਕਰਨਾ ਪੈ ਜਾਵੇ, ਸਾਨੂੰ ਮਰਨਾ ਵੀ ਮਨਜ਼ੂਰ ਆ, ਅਸੀਂ ਦਿੱਲੀ ਪਹੁੰਚਾਂਗੇ ਹੀ ਪਹੁੰਚਾਂਗੇ। ਮੋਦੀ ਦੀ ਧੌਣ ਤੇ ਗੋਡਾ ਰੱਖਣਾ ਹੀ ਰੱਖਣਾ।
ਇੱਕ ਪਿੱਛੇ ਮੇਰੀ ਕਿਸਾਨ ਭਰਾਵਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਜਿਹੜੇ ਆ ਗੋਲੇ ਆ, ਆਹ ਸਾਥੀਓ ਗੋਲੇ ਦੇਖੋ, ਇੱਕ ਯਾਦ ਦੇ ਤੌਰ ਤੇ ਪਿਛਲੇ ਗੋਲੇ ਵੀ ਬਹੁਤ ਸਾਂਭ ਕੇ ਰੱਖੇ ਪਏ ਆ ਇਹੋ ਜਿਹੇ ਸਾਡੇ ਕਿਸਾਨ ਵੀਰਾਂ ਨੇ। ਇਹ ਅੱਜ ਦਾ ਵੀਰ ਦੇ ਜਿਹੜੇ ਤੇ ਵੱਜਿਆ ਸੀ, ਕਹਿੰਦੇ ਵੀ ਇਹ ਲੰਘੀ ਡੇਟ ਵਾਲੇ ਚਲਾ ਰਹੇ ਆ, ਜਿਹਦੀ ਤਾਰੀਖ ਲੰਘੀ ਹੋਈ ਆ।
ਅਸੀਂ ਦੇਖਿਆ ਜੀ ਅੱਜ ਵੀ ਉਹ ਐਕਸਪਾਇਰ ਸੀਗੇ, ਅਸੀਂ ਦੇਖਿਆ ਉੱਥੇ ਬਹੁਤ ਪਏ ਨੇ ਐਕਸਪਾਇਰ ਨੇ ਜਿਹੜੇ, ਵਿੱਚ ਦੂਸਰੇ ਵੀ ਨੇ। ਚਲੋ ਕਈਆਂ ਦੇ ਉੱਪਰ ਇਹਨਾਂ ਨੇ ਉਹ ਲਾਤਾ, ਉਹਨਾਂ ਦਾ ਪੇਪਰ ਜਿਹਾ ਲਾ ਕੇ ਉਹ ਮਾਰ ਰਹੇ ਨੇ। ਠੀਕ ਆ, ਇਹ ਕਰ ਰਹੇ ਨੇ ਸਾਡੇ ਨਾਲ ਧੱਕਾ ਜੀ। ਚਲੋ
ਕਹਿਣ ਤੋਂ ਭਾਵ ਕਿ ਪ੍ਰਸ਼ਾਸਨ ਨੇ ਪੂਰਾ ਇਹ ਮਥਿਆ ਹੋਇਆ ਵੀ ਹਰ ਹੀਲੇ ਕਿਵੇਂ ਨਾ ਕਿਵੇਂ, ਭਾਵੇਂ ਗੋਲੀ ਚਲਾਉਣੀ ਪਵੇ ਤੇ ਭਾਵੇਂ ਅੱਥਰੂ ਗੈਸ ਵੀ, ਇਹਨਾਂ ਦੇ ਜਿੱਥੇ ਵੱਜਦਾ ਵੱਜਣ ਦਿਓ ਪਸ਼ੂਆਂ ਵਾਂਗੂ।
ਉਹਨਾਂ ਨੂੰ ਉਹਨਾਂ ਨੂੰ ਕੋਈ ਪਰਵਾਹ ਨਹੀਂ ਜੀ। ਉਹ ਡੰਗਰਾਂ ਵਾਂਗ ਸਾਨੂੰ ਕੁੱਟ- ਆਪਣੇ ਹਿਸਾਬ ਨਾਲ ਤਾਂ ਉਹ ਕਰ ਰਹੇ ਨੇ ਵੀ ਹਾਂ ਇਹਨਾਂ ਦੇ ਅਸੀਂ ਜਿੰਨਾ ਮਰਜ਼ੀ ਇਹਨਾਂ ਦਾ ਨੁਕਸਾਨ ਹੋ ਜਾਵੇ ਅਸੀਂ ਕਰਾਂਗੇ, ਪਰ ਅਸੀਂ ਸਾਡੇ ਨਾਲ ਜਿੰਨਾ ਮਰਜ਼ੀ ਧੱਕਾ ਕਰ ਲੈਣ, ਅਸੀਂ ਜ਼ਰੂਰ ਪਹੁੰਚਣਾ ਹੀ ਪਹੁੰਚਣਾ ਜੀ। ਹਾਂਜੀ।
ਇੱਕ ਕਿਸਾਨ ਭਰਾ ਸਾਡੇ ਨਾਲ ਹੋਰ ਆ। ਕਿੱਥੋਂ ਆਏ ਹੋ ਜੀ ਤੁਸੀਂ? ਇੱਕੋ ਹੀ ਪਿੰਡ ਦੇ ਆ ਜਥੇਬੰਦੀ?
ਇੱਕੋ ਪਿੰਡ ਹੈ ਜੀ ਸਾਡਾ, ਪਿੰਡ ਬਲਾਲਾ, ਤਹਿਸੀਲ ਸਮਰਾਲਾ ਜੀ, ਜ਼ਿਲ੍ਹਾ ਲੁਧਿਆਣਾ ਜੀ।
ਅ, ਜਥੇਬੰਦੀ ਮੇਰੇ ਖਿਆਲ ਚ ਪਿੱਛੇ ਲੱਗਿਆ ਸਿੱਧੂਪੁਰ ਤੋਂ।
ਹਾਂ, ਸਿੱਧੂਪੁਰ ਤੋਂ ਹੀ। ਹਾਂਜੀ ਹਾਂਜੀ ਹਾਂਜੀ।
ਅ, ਹੋਰ ਕੀ ਕਹਿਣਾ ਚਾਹੋਗੇ, ਜਿਹੜਾ ਆ ਮਾਹੌਲ ਹਰਿਆਣੇ ਦੀ ਸਰਕਾਰ ਨੇ ਜਾਂ ਕੇਂਦਰ ਦੇ ਇਸ਼ਾਰੇ ਤੇ ਪੁਲਿਸ ਪ੍ਰਸ਼ਾਸਨ ਨੇ ਜੋ ਪੈਦਾ ਕਰਤਾ ਪੰਜਾਬ ਦੇ ਕਿਸਾਨਾਂ ਤੇ ਅ, ਪੁਲਿਸ ਦੇ ਵਿਚਾਲੇ, ਕਿਵੇਂ ਵੇਖਦੇ ਹੋ ਇਸ ਟਕਰਾਅ ਨੂੰ?
ਦੇਖੋ ਜੀ, ਬੀਜੇਪੀ ਸਰਕਾਰ ਪਹਿਲਾਂ ਦੀ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ। ਜਦੋਂ ਜਦੋਂ ਦੀ ਇਹ ਬਣੀ ਆ, ਜਿੰਨੇ ਨੇ ਵਾਅਦੇ ਕੀਤੇ ਸੀ ਸਾਰਿਆਂ ਤੋਂ ਮੁੱਕਰੀ ਆ। ਪਿਛਲੀ ਵਾਰ ਵੀ ਜਦੋਂ ਸਮਝੌਤਾ ਦੀ ਕਿਸਾਨ ਯੂਨੀਅਨ ਨਾਲ, ਸਾਰੀਆਂ ਇਹ ਗੱਲਾਂ ਤੋਂ ਭੱਜੀ ਆ। ਵੀਹ ਦੋ ਹਜ਼ਾਰ ਵੀਹ ਵਾਲਾ ਸੋਧ ਬਿੱਲ ਜਿਹੜਾ ਬਿਜਲੀ ਸੋਧ ਬਿੱਲ ਦੀ ਉਹ ਰੱਦ ਕਰਕੇ ਤੇ ਹੁਣ ਦੋ ਹਜ਼ਾਰ ਬਾਈ ਦੇ ਵਿੱਚ ਉਹੀ ਲਿਆਂਦਾ। ਤੇ ਕਰਜ਼ਾ ਮਾਫੀ ਦੀ ਗੱਲ ਕਰਦੇ ਸੀ, ਉਦਾਂ ਹੀ ਕਰਜ਼ਾ ਮਾਫ ਨਹੀਂ ਕੀਤਾ ਇਹਨਾਂ ਨੇ। ਇਹ ਹਰ ਵਾਅਦੇ ਤੋਂ ਭੱਜੀ ਆ ਤੇ ਖੱਟੜ ਸਰਕਾਰ ਪੂਰਾ ਜ਼ੋਰ ਲਾ ਰਹੀ ਆ ਵੀ ਕਿਸਾਨਾਂ ਦੀ ਆਵਾਜ਼ ਨੂੰ ਦਬਾਇਆ ਜਾ ਸਕੇ, ਪਰ ਕਿਸਾਨਾਂ ਦੀ ਆਵਾਜ਼ ਨਹੀਂ ਦਬਣੀ ਤੇ ਅਸੀਂ ਸਿਰੇ ਤੱਕ ਦਿੱਲੀ ਤੱਕ ਜਾਵਾਂਗੇ।
ਤੇ ਇਹਦੀ ਜਿਹੜੀ ਧੌਣ ਆ,
ਉਹਦੀ ਧੌਣ ਤੇ ਕਿੱਲਾ ਰੱਖਣਾ ਹੀ ਰੱਖਣਾ, ਸਾਨੂੰ ਕੁਝ ਵੀ ਕਰਨਾ ਪਏ।
ਕੁਝ ਵੀ ਕਰਨਾ ਪਵੇ।
ਅੱਗੇ ਅ, ਉਹ ਮੈਂ ਕਿਸਾਨਾਂ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਸੀਗੇ ਵੀ ਐਤਕੀ ਹੋਰ ਵੀ ਜ਼ਿਆਦਾ ਪ੍ਰਬੰਧ ਸਖਤ ਕੀਤੇ ਆ, ਪਰਤਾਂ ਬੜੀਆਂ ਬਣਾਈਆਂ। ਇੱਕ ਮੁੰਡਾ ਜੌਂਡੀਅਰ ਟਰੈਕਟਰ ਵਾਲਾ ਸੀਗਾ, ਟਰੈਕਟਰਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਟਰੈਕਟਰ ਵੀ ਉਹਦਾ ਕਹਿੰਦੇ ਉਹ ਕਰਤਾ, ਭੰਨ ਤੋੜ ਕਰਤੀ, ਤੇ ਵੀ ਐਤਕੀ ਬਹੁਤ ਸਖਤ ਪ੍ਰਬੰਧ ਕੀਤੇ ਆ।
ਦੇਖੋ ਜੀ, ਉਹ ਜਿੰਨੇ ਇਹਨਾਂ ਨੇ ਪ੍ਰਬੰਧ ਸਖਤ ਕੀਤੇ ਨੇ, ਉਦੋਂ ਵੱਧ ਕਿਸਾਨਾਂ ਨੇ ਕੀਤੇ ਨੇ। ਜੇਸੀਬੀ ਮਸ਼ੀਨਾਂ ਤੇ ਕਰੇਨਾਂ ਤੇ ਉਸ ਤੋਂ ਇਲਾਵਾ ਹੋਰ ਵੱਡੇ ਟੋਚਨ ਜਾਂ ਹੋਰ ਸਾਰਾ ਪ੍ਰਬੰਧ ਕੀਤਾ ਹੋਇਆ, ਤੇ ਛੇਤੀ ਤੋਂ ਛੇਤੀ ਇਹਨਾਂ ਦਾ ਜਿਹੜਾ ਬੈਰੀਕੇਡ ਆ ਸਾਰੇ ਤੋੜ ਦਿੱਤੇ ਜਾਣਗੇ।
ਕਿਸਾਨਾਂ ਦਾ ਕਹਿਣਾ ਕਿ ਜਿੰਨੇ ਸਖਤ ਪ੍ਰਬੰਧ ਕੇਂਦਰ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ ਕੀਤੇ ਆ ਕਿਸਾਨਾਂ ਨੂੰ ਰੋਕਣ ਵਾਸਤੇ ਵੀ ਇਹ ਦਿੱਲੀ ਵੱਲ ਨਾ ਆ ਸਕਣ, ਉਸ ਤੋਂ ਕਿਤੇ ਜ਼ਿਆਦਾ ਅਸੀਂ ਵੀ ਤਿਆਰੀਆਂ ਕਰਕੇ ਆਏ ਆ। ਬੇਸ਼ੱਕ ਇਹ ਹੁਣ ਘਰੋਂ ਮੱਥ ਕੇ ਆਏ ਆ ਵੀ ਦਿੱਲੀ ਜਾਣਾ ਹੀ ਜਾਣਾ, ਤੇ ਆਪਣੇ ਹੱਕਾਂ ਲਈ ਜਿਹੜੀਆਂ ਮੰਗਾਂ ਪਿਛਲੇ ਅ, ਮੋਰਚੇ ਵੇਲੇ ਦਿੱਲੀ ਅਧੂਰੀਆਂ ਰਹਿ ਗਈਆਂ ਸੀ, ਐਮਐਸਪੀ ਦੀ ਗਾਰੰਟੀ, ਬਿਜਲੀ ਅ, ਜਿਹੜਾ ਸੋਧ ਬਿੱਲ ਆ ਉਹ ਰੱਦ ਕਰਵਾਉਣਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਉਣੀ, ਜਾਂ ਅ, ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨ ਉੱਥੇ ਸ਼ਹੀਦ ਹੋਏ ਸੀ ਉਹਨਾਂ ਨੂੰ ਅ, ਅ, ਆਪਣਾ ਇਨਸਾਫ ਦਿਵਾਉਣਾ, ਹੋਰ ਵੀ ਇਸ ਤਰ੍ਹਾਂ ਦੀਆਂ ਬਹੁਤ ਮੰਗਾਂ, ਅ, ਫਸਲਾਂ ਦੀ ਜਿਹੜੀ ਹੈਗੀ ਆ, ਜਿਹੜੀ ਨਕਲੀ ਬੀਜ, ਨਕਲੀ ਸਪਰੇਹਾਂ ਆਉਂਦੀਆਂ, ਇਸ ਤਰ੍ਹਾਂ ਦੀਆਂ ਅ, ਦਰਜਨਾਂ ਜਿਹੜੀਆਂ ਹੈਗੀਆਂ ਨੇ ਅ, ਮੰਗਾਂ ਨੇ, ਜਿਨ੍ਹਾਂ ਨੂੰ ਲੈ ਕੇ ਕਿਸਾਨ ਫਿਰ ਸੜਕਾਂ ਤੇ ਉਤਰੇ ਨੇ, ਕਿਉਂਕਿ ਹੁਣ ਇਹ ਆਖਰੀ ਮਹੀਨੇ ਜੇ ਚੱਲ ਰਹੇ ਆ, ਮਈ ਜੂਨ ਦੇ ਵਿੱਚ ਕਿਤੇ ਨਾ ਕਿਤੇ ਵੋਟਾਂ ਡਿਕਲੇਅਰ ਹੋ ਜਾਣੀਆਂ, ਤਾਂ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਵੀ ਅ, ਦੇਖਣਾ ਬਣਦਾ ਹੈਗਾ ਵੀ ਸਰਕਾਰ ਕਿਤੇ ਨਾ ਕਿਤੇ ਇਸ ਗੱਲ ਨੂੰ ਵੀ ਡਰ ਰਹੀ ਆ ਵੀ ਜੇ ਕਿਸਾਨ ਦਿੱਲੀ ਆਉਂਦੇ ਆ ਤਾਂ ਕਿਤੇ ਨਾ ਕਿਤੇ ਉਹ ਇਸ ਦਾ ਉਹਨਾਂ ਨੂੰ ਨੁਕਸਾਨ ਹੋਊਗਾ। ਸੋ ਜੁੜੇ ਰਹੋ ਔਨ ਪੁਆਇੰਟ ਤੇ, ਇੱਥੋਂ ਦੀਆਂ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਤੁਹਾਨੂੰ ਦਿਖਾਉਂਦੇ ਰਹਾਂਗੇ, ਕਿਸਾਨ ਵੀਰਾਂ ਨਾਲ ਤੁਹਾਡੀ ਗੱਲ ਕਰਵਾਉਂਦੇ ਰਹਾਂਗੇ। ਕੈਮਰਾਮੈਨ ਸੁਰਜੀਤ ਨਾਲ ਸ਼ੰਭੂ ਬਾਰਡਰ ਤੋਂ ਮੈਂ ਹਰਜਿੰਦਰ ਸਿੱਧੂ।